ਜਲੰਧਰ ਦੇ ਵਿੱਚ ਵਕੀਲਾਂ ਨੇ ਹੜਤਾਲ ਦਾ ਐਲਾਨ ਕੀਤਾ ਹੈ। ਦਰਅਸਲ ਲੁਧਿਆਣੇ ਦੇ ਵਿੱਚ ਵਕੀਲਾਂ ਤੇ ਹੋਏ ਮਾਮਲੇ ਦਰਜ ਨੂੰ ਲੈ ਕੇ ਵਕੀਲਾਂ ਨੇ ਪੰਜਾਬ ਭਰ ਦੇ ਵਿੱਚ ਹੜਤਾਲ ਦਾ ਐਲਾਨ ਕੀਤਾ ਹੈ। ਜਾਣਕਾਰੀ ਮੁਤਾਬਕ ਸੱਤ ਬਾਈਨਸ ਵਕੀਲਾਂ ਸਮੇਤ ਇੱਕ ਸੌ ਪੰਜਾਹ ਅਗਿਆਤ ਵਕੀਲਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਦੌਰਾਨ ਬਾਰ ਐਸੋਸੀਏਸ਼ਨ ਦੇ ਐਡਵੋਕੇਟ ਰਾਜਕੁਮਾਰ ਭੱਲਾ ਨੇ ਕਿਹਾ ਕਿ ਵਕੀਲ ਲੋਕਾਂ ਨੂੰ ਕੋਰਟ ਵਿੱਚ ਇਨਸਾਫ ਦਿਵਾਉਂਦੇ ਨੇ, ਲੇਕਿਨ ਇੱਥੇ ਖੁਦ ਹੀ ਵਕੀਲਾਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ, ਜਿਸ ਦੇ ਰੋਸ ਵਜੋਂ ਵਕੀਲਾਂ ਨੇ ਹੜਤਾਲ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਜੁਡੀਸ਼ੀਅਲ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਹਾਂ ਸਰ, ਪ੍ਰੋਟੈਸਟ ਕਰ ਰਹੇ ਹੋ, ਹੜਤਾਲ ਕੀਤੀ, ਕਿਸ ਕਾਰਨ ਕੀਤੀ ਤੁਸੀਂ?
ਅੱਜ ਪੰਜਾਬ ਦੀਆਂ ਸਾਰੀਆਂ ਅਦਾਲਤਾਂ ਬੰਦ ਹੋ ਗਈਆਂ ਨੇ। ਵਕੀਲਾਂ ਨੇ ਕੰਮਕਾਜ ਤੋਂ ਹੜਤਾਲ ਕੀਤੀ ਹੋਈ ਹੈ। ਵਿਸ਼- ਵਿਸ਼ਾ ਇਹ ਵੇ ਕਿ ਪਿਛਲੇ ਦਿਨੀਂ Ludhiana ਵਿਖੇ ਕਚਹਿਰੀਆਂ ਦੇ ਵਿੱਚ ਕੋਈ ਵਕੀਲਾਂ ਦਾ ਤੇ ਮੁਲਾਜ਼ਮਾਂ ਦਾ ਝਗੜਾ ਹੋ ਗਿਆ ਔਰ ਮੁਲਾਜ਼ਮਾਂ ਨੇ ਵਕੀਲਾਂ ਦੇ ਉੱਤੇ ਉੱਤੇ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਜਿਸ ਦੇ ਮੁਤਾਬਕ ਵਕੀਲਾਂ ਨੇ ਉਹਨਾਂ ਖਿਲਾਫ ਐਫ ਆਈ ਆਰ ਰਜਿਸਟਰ ਕਰਾ ਦਿੱਤੀ। ਲੇਕਿਨ ਉਸ ਤੋਂ ਅਗਲੇ ਦਿਨ ਉੱਥੋਂ ਦੇ ਜੱਜ ਸਾਹਿਬ ਨੇ ਮਿਲ ਕੇ, ਉਹਨਾਂ ਨੇ ਰਲ ਕੇ ਤਕਰੀਬਨ ਦੋ ਸੌ ਵਕੀਲਾਂ ਦੇ ਖਿਲਾਫ ਇੱਕ ਝੂਠਾ ਔਰ ਗਲਤ ਮੁਕੱਦਮਾ ਦਰਜ ਕਰਾਤਾ, ਜਿਹਦੇ ਨਾਲ ਇਕੱਲੇ Ludhiana ਦੇ ਵਕੀਲਾਂ ਦੇ ਵਿੱਚ ਹੀ ਰੋਸ਼ ਨਹੀਂ, ਸਾਰੇ ਪੰਜਾਬ ਦੇ ਵਕੀਲਾਂ ਦੇ ਵਿੱਚ ਰੋਸ਼ ਹੈ, ਕਿਉਂਕਿ ਅਸੀਂ ਤਾਂ ਲੋਕਾਂ ਨੂੰ ਜਸਟਿਸ ਦਿਵਾਉਣ ਵਾਸਤੇ ਅਸੀਂ ਅਦਾਲਤਾਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਔਰ ਸਾਨੂੰ ਖੁਦ ਦੇ ਉੱਤੇ ਜੇ ਧੱਕਾ ਹੋ ਜਾਏ, ਉਹ ਵਕੀਲ ਕਦੀ ਵੀ ਬਰਦਾਸ਼ਤ ਨਹੀਂ ਕਰੇਗੀ। ਵਕੀਲ ਕੌਮ ਹਮੇਸ਼ਾ ਹੀ ਐਡਮਿਨਿਸਟ੍ਰੇਸ਼ਨ ਦੇ ਨਾਲ ਖੜੀ ਰਹਿੰਦੀ ਹੈ, ਲੇਕਿਨ ਜੇ ਕੋਈ ਸਾਡੇ ਖਿਲਾਫ ਕੋਈ ਇਸ ਤਰ੍ਹਾਂ ਦੇ ਝੂਠੇ ਮੁਕੱਦਮੇ ਹੋਣਗੇ, ਅਸੀਂ ਉਹਨਾਂ ਨੂੰ ਬਿਲਕੁਲ ਪ੍ਰੋਟੈਸਟ ਕਰਾਂਗੇ। ਔਰ ਇਸ ਪ੍ਰੋਟੈਸਟ ਦੇ ਵਜ੍ਹੇ ਅੱਜ ਸਾਰੇ ਪੰਜਾਬ ਦੇ ਵਕੀਲ ਹੜਤਾਲ ਤੇ ਨੇ ਔਰ ਜਲੰਧਰ ਬਾਰ ਐਸੋਸੀਏਸ਼ਨ ਨੇ ਵੀ ਉਹਨਾਂ ਦੀ ਕਾਲ ਦੇ ਉੱਤੇ ਅੱਜ ਜਲੰਧਰ ਕਚਹਿਰੀਆਂ ਬੰਦ ਕੀਤੀਆਂ ਨੇ ਔਰ ਸਾਰੇ ਵਕੀਲ ਜਿਹੜੇ ਨੇ ਡੈਮੋਨਸਟ੍ਰੇਟ।
ਮੁਲਾਜ਼ਮਾਂ ਦੀ ਗੱਲ ਕਰੀਏ, ਮੁਲਾਜ਼ਮ ਕੌਣ ਸੀਗੇ, ਕਿਹੜੇ ਅਧਿਕਾਰੀ?
ਉੱਥੋਂ ਦੇ ਅਦਾਲਤ ਦੇ ਨਾਜ਼ਰ ਤੇ ਉੱਥੋਂ ਦੇ ਜਿਹੜੇ ਪਿਆਦੇ ਸੀ, ਉਹਨਾਂ ਨੇ ਵਕੀਲ ਸਾਹਿਬ ਦੀ ਉੱਥੇ ਪੱਗ ਲਾਹ ਦਿੱਤੀ ਤੇ ਉਹਨਾਂ ਨੂੰ ਮਾਰ ਕੁਟਾਈ ਕੀਤੀ। ਔਰ ਇਸ ਰੋਸ਼ ਦੇ ਵਜ੍ਹੇ ਫਿਰ ਸਾਰੇ ਉੱਥੋਂ Ludhiana ਬਾਰ ਵੀ ਹੜਤਾਲ ਤੇ ਵੇ ਤੇ ਉਹਨਾਂ ਨੇ ਸਾਰੇ ਪੰਜਾਬ ਦੀਆਂ ਹੜ- ਨੂੰ ਵਕੀਲਾਂ ਨੂੰ ਇਸ ਗੱਲ ਲਈ ਅੱਜ ਕਾਲ ਕੀਤੀ ਹੈ ਕਿ ਸਾਰੇ ਵਕੀਲ ਜਿਹੜੇ ਅੱਜ ਹੜਤਾਲ ਤੇ ਰਹਿਣ। ਤੋਂ ਇਸ ਪ੍ਰੋਟੈਸਟ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ।
ਪਾਰਟੀਕੂਲਰ ਗੱਲ ਕਰੀਏ, ਇੱਕ ਇੱਕ ਵਕੀਲ ਦੇ ਕੀਤਾ ਜਾਂ ਹੋ- ਕਾ- ਕਾਫੀ ਹੋਰ ਵਕੀਲਾਂ ਦੇ ਕੀਤਾ?
ਉੱਥੇ ਕਾਫੀ ਵਕੀਲਾਂ ਦੇ ਉੱਤੇ ਹੋਇਆ। ਇੱਕ ਵਕੀਲ ਨੂੰ ਕੀਤਾ, ਉਸ ਤੋਂ ਬਾਅਦ ਵਕੀਲਾਂ ਦੇ ਉੱਤੇ ਫਿਰ ਉਹਨਾਂ ਨੇ ਹਮਲਾ।
ਕਿਸ ਤਰ੍ਹਾਂ ਦੇ ਅ, ਕੀਤਾ ਉਹਨਾਂ ਵਕੀਲਾਂ ਪਰਚਾ?
ਵਕੀਲਾਂ ਨੇ ਪਰਚਾ ਉੱਥੇ ਜਿਹੜਾ ਪੁਰਾਣੀ ਜਿਹੜੀ ਆਈਪੀਸੀ ਦੀ ਗੱਲ ਕਰੀਏ ਤੇ ਉਹ ਉਹਨਾਂ ਨੇ ਜਿਹੜਾ ਮੁਕੱਦਮਾ ਦਰਜ ਕੀਤਾ ਤਿੰਨ ਸੌ ਤਰਵੰਜਾ ਦਾ, ਤਿੰਨ ਸੌ ਤੇਈ, ਚੌਵੀ, ਤਿੰਨ ਸੌ ਪੱਚੀ ਦਾ ਮੁਕੱਦਮਾ ਦਰਜ।
ਹੁਣ ਅਣਮਿੱਥੇ ਸਮੇਂ ਲਈ ਹੋਊਗੀ ਕਿ ਅੱਜ ਦਾ ਦਿਨ ਤੁਹਾਡੇ ਹੜਤਾਲ?
ਜਲੰਧਰ ਦੇ ਵਿੱਚ ਤੇ ਅੱਜ ਦੀ ਹੈ, ਲੁਧਿਆਣੇ ਦੀ ਜਿਹੜੀ ਹੈ ਉਹ ਇਨਡੈਫੀਨਿਟ ਕਾਲ ਹੈ।
ਕੀ ਨਾਮ ਹੈ ਸਰ ਆਪਣਾ?
ਰਾਜਕੁਮਾਰ ਭੱਲਾ, Ex President, District Bar Association, Jalandhar.